ਚੱਲ ਕੇ ਹਾਂ ਬੈਠੇ ਆ ਤੁਸੀਂ ਵੀ।
ਚੀਜ਼ ਲੱਭ ਗਈ ਨਾ, ਹੁਣ ਤਰੀਜੇ ਜਾਂਦੀ ਆ। ਹੁਣ ਐਵੇਂ ਐਵੇਂ ਹਵਾਈ ਕਰੀ ਜਾਂਦੀ ਆ।
ਮੇਨ ਜੇ ਹੋ ਗਿਆ ਕੰਮ।
ਮੇਨ ਜੇ ਹੋ ਗਿਆ ਕੰਮ।
ਤੇ ਫਿਰ 4 ਘੰਟੇ ਹੋ ਗਏ ਤੁਹਾਨੂੰ ਇੱਥੇ ਬੈਠਿਆਂ ਨੂੰ।
ਉਹਨੂੰ ਹੋਇਆ ਮਗਰਲੇ ਨੂੰ।
ਉਹ ਮਗਰਲੇ ਨੂੰ ਹੋਇਆ, ਉਹ ਜਿਹੜਾ ਦੁਬਲੀ ਵੱਟ ਜਿਆ।
ਨਹੀਂ, ਹੁਣ ਤੇਰੀ ਕਿੱਥੇ ਤੇਰੀ ਮਾਂ ਹੋ ਗਈ ਉਹਦੇ ਵਿੱਚ।
ਸਾਰੇ ਤੇਰੇ ਬੈਗ ਫਰੋਲ ਤੇ ਆ।
ਤੁਸੀਂ ਕਿਹਾ ਸੀ ਕਿ ਆਈਸਕ੍ਰੀਮ ਖਵਾਉਣ ਲੈ ਕੇ ਜਾਊਂਗੀ।
ਹੂੰ।
ਲੈ ਕੇ ਜਾਓ ਅੱਜ।
ਮੈਂ ਨਹੀਂ ਜਾਂਦਾ, ਨਾ ਜਾਵਾਂ ਹੁਣ ਤੇ ਨਾ ਜਾਵਾਂ।
ਕੱਲ੍ਹ ਨੂੰ ਮੈਨੂੰ ਨਾ ਲੱਗਦਾ ਕਿ ਤੁਸੀਂ ਕਿਹਾ ਸੀਗਾ, ਕਿਹਾ ਸੀਗਾ।
ਮੈਨੂੰ ਤਾਂ ਮਿਲਿਆ ਨਹੀਂ ਕੁਝ ਵੀ, ਫਿਰ ਵੀ ਖਾਣ ਲਈ।
ਕਿਉਂ ਨਹੀਂ ਮਿਲਿਆਗਾ?
ਠੀਕ ਆ ਜੀ। ਚੰਗੇ ਬੰਦੇ ਆ, ਮੁੜੇ ਨਹੀਂ ਹਲੇ ਸੀ। ਇੱਧਰ ਆਪ ਨੂੰ ਲਾਇਆ, ਇੱਧਰ ਵੇ ਮੁੜਕੋ ਮੁੜਕੀ ਕੀਤਾ ਸਾਨੂੰ ਨਾਲ।
ਹਾਂਜੀ, ਹੁਣ ਦੱਸੋ ਭੈਣ ਜੀ, ਕੀ ਕਹਿੰਦੇ ਸੀਗੇ?
ਕੰਮ 'ਚ ਬਰਕਤ ਪਵੇ।
ਹਾਂ।
ਵੱਧ ਵੱਧ ਕੰਮ ਚੱਲੇ।
ਦੀ ਪਾਰਟੀ ਅੱਜ ਭੈਣ ਵੱਲੋਂ ਆ ਤਾਂ ਬਹੁਤ ਕੀ ਆ ਰਹੇ ਆ, ਆਈਟਮਾਂ ਆ ਰਹੀਆਂ।
ਯਾਰ ਵੀਰ ਨੂੰ ਮਿਲ, ਆਪਣੇ ਭਰਾ ਕਾਕੇ ਨੂੰ ਮਿਲ ਯਾਰ, ਆਪਣੇ ਕਾਕੇ ਨੂੰ ਮਿਲ ਯਾਰ। ਜੱਫੀ ਪਾ ਯਾਰ ਮੇਰੇ ਭਰਾ ਨੂੰ। ਆਏ ਹਾਏ ਹਾਏ, ਆ ਮੇਰਾ ਭਰਾ ਓਏ, ਤੇਰਾ ਵਾਲਾ ਜੇ ਬਈ ਚੰਗੀ ਤਰ੍ਹਾਂ। ਆਏ ਹਾਏ ਹਾਏ ਕਾਕੇ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਤੈਨੂੰ ਆਰਤੀ ਮਿਲਦੀ।
ਉੱਠ ਕੇ ਪਰੇ ਹੋ ਉੱਥੋਂ, ਮੈਂ ਸਿਆਣਾ ਤੇ ਉਹ ਚੱਕਣਾ ਵਾ।
ਤੂੰ ਵੀ ਉੱਠ ਵੇ ਉਧਰੋਂ, ਝੋਲਾ ਉਹਨੇ ਕੱਢ ਚੱਲ ਕੇ। ਹਾਂ ਬੈਠੇ ਆ ਤੁਸੀਂ ਵੀ।
ਚੀਜ਼ ਲੱਭ ਗਈ ਨਾ, ਹੁਣ ਤਰੀਜੇ ਜਾਂਦੀ ਆ। ਹੁਣ ਐਵੇਂ ਐਵੇਂ ਹਵਾਈ ਕਰੀ ਜਾਂਦੀ ਆ।
ਮੇਨ ਜੇ ਹੋ ਗਿਆ ਕੰਮ।
ਮੇਨ ਜੇ ਹੋ ਗਿਆ ਕੰਮ।
ਤੇ ਫਿਰ 4 ਘੰਟੇ ਹੋ ਗਏ ਤੁਹਾਨੂੰ ਇੱਥੇ ਬੈਠਿਆਂ ਨੂੰ।
ਉਹਨੂੰ ਹੋਇਆ ਮਗਰਲੇ ਨੂੰ।
ਉਹ ਮਗਰਲੇ ਨੂੰ ਹੋਇਆ, ਉਹ ਜਿਹੜਾ ਦੁਬਲੀ ਵੱਟ ਜਿਆ।
ਨਹੀਂ, ਹੁਣ ਤੇਰੀ ਕਿੱਥੇ ਤੇਰੀ ਮਾਂ ਹੋ ਗਈ ਉਹਦੇ ਵਿੱਚ।
ਸਾਰੇ ਤੇਰੇ ਬੈਗ ਫਰੋਲ ਤੇ ਆ।
ਤੂੰ ਤਾਂ ਕਹਿੰਦਾ ਵਿੱਚ ਡਿੱਗੀ ਆ।
ਡਸਟਬਿਨ ਦੇ ਵਿੱਚ।
ਉਹ 'ਚ ਹੀ ਸੀ।
ਉਹ ਤੂੰ ਕੱਢ ਲਿਆਂਦੀ ਇਹਨਾਂ ਨੇ।
ਉੱਥੋਂ ਕਿੰਨੇ ਕੱਢੀ ਫਿਰ?
ਮੰਮੀ ਨੇ।
ਕੀ ਸਾਈਡ ਬੋਰਡ ਜਿਹਾ ਕੀ ਉਹ ਹੁੰਦਾ ਵਾ?
ਬੈਕਬੋਰਡ ਉਹ ਤਾਂ ਕੱਢੀ ਕਿੰਨੇ ਯਾਰ ਉੱਥੋਂ?
ਮੰਮੀ ਨੇ।
ਕਿੱਦਣ?
ਇਹ ਆਦੇ
ਮੰਮੀ ਗਾਂ ਚਲਾਉਣ ਗਈ ਸੀ।
ਇਹਨੇ ਹੀ ਗੱਡੀ ਪਾ।
ਤੁਸੀਂ ਕਿਹਾ ਸੀ ਕਿ ਆਈਸਕ੍ਰੀਮ ਖਵਾਉਣ ਲੈ ਕੇ ਜਾਊਂਗੀ।
ਹੂੰ।
ਲੈ ਕੇ ਜਾਓ ਅੱਜ।
ਮੈਂ ਨਹੀਂ ਜਾਂਦਾ, ਨਾ ਜਾਵਾਂ ਹੁਣ ਤੇ ਨਾ ਜਾਵਾਂ।
ਕੱਲ੍ਹ ਨੂੰ ਮੈਨੂੰ ਨਾ ਲੱਗਦਾ ਕਿ ਤੁਸੀਂ ਕਿਹਾ ਸੀਗਾ ਕਿ ਮੈਂ ਆਈਸਕ੍ਰੀਮ ਖਵਾਉਣ ਲੈ ਕੇ ਜਾਊਂ, ਤੇ ਮੈਨੂੰ ਲੱਗਦਾ ਨਹੀਂ, ਮੈਨੂੰ ਪੱਕਾ ਪਤਾ ਤੁਸੀਂ ਕਿਹਾ ਸੀਗਾ।
ਮੈਨੂੰ ਤਾਂ ਮਿਲਿਆ ਨਹੀਂ ਕੁਝ ਵੀ, ਫਿਰ ਵੀ ਖਾਣ ਲਈ।
ਕਿਉਂ ਨਹੀਂ ਮਿਲਿਆਗਾ? ਕਿੰਨਾ ਦਾ ਖਾ ਲਿਆ।
ਬੜੇ ਕੀ ਖਵਾਉਣਾ ਪਿਆਉਣਾ?
ਬਨਾਨਾ ਸ਼ੇਕ, ਉਹ ਚ ਤਾਂ ਬਦਾਮ ਹੀ ਭਰੇ ਹੁੰਦੇ, ਬਦਾਮ ਹੀ ਭਰੇ ਹੁੰਦੇ ਆ।
ਤੇ ਆਈਸਕ੍ਰੀਮ ਚ ਕੀ ਭਰਿਆ ਹੁੰਦਾ?
ਆਈਸਕ੍ਰੀਮ ਹੁੰਦੀ ਉਹ ਠੰਡੀ।
ਦੁੱਧ ਪੀ ਲਾ ਤੇ ਬਰਫ਼ ਚ ਲੱਗ ਜਾ।
ਨਹੀਂ ਨਾ, ਉਹ ਚ ਫਲੇਵਰ ਫਲੇਵਰ ਹੁੰਦੇ ਆ।
ਓਕੇ, thank you, ਮੈਂ ਨਹੀਂ ਜਾਣਾ ਪਰ।
ਮਾਮਾ ਜੀ, ਆ ਨਹੀਂ ਹੁੰਦਾ ਕਿ ਤੁਸੀਂ ਕਿਹਾ ਸੀ ਹੁਣ ਲੈ। ਮਾਮਾ ਜੀ, ਤੁਸੀਂ ਲੈ ਕੇ ਜਾਓਗੇ?
ਮੰਮਾ ਤਾਂ ਵੈਸੇ ਹੀ ਭਾਈ ਪਿੰਗਲੀ ਪਈ ਹੈ।
ਮਾਮਾ ਜੀ ਨੇ ਕਿਹਾ ਸੀ ਮਾਮਾ ਜੇ ਤੁਸੀਂ ਆਈਸਕ੍ਰੀਮ ਖਾਓਗੇ ਤੁਸੀਂ ਠੰਡੇ ਹੋ ਜਾਓਗੇ। ਮਾਮਾ ਜੀ ਨੂੰ ਕਹੋ ਕਿ ਲੈ ਕੇ ਜਾਣ ਸਾਨੂੰ। ਕਹੋ ਮੰਮਾ ਜੀ, ਮਾਮਾ ਜੀ ਨੂੰ। ਹਾਂ, ਲੈ ਕੇ ਨਹੀਂ ਜਾਣਾ ਹੁੰਦਾ ਬਾਹਰ।
ਠੀਕ ਆ ਜੀ।
ਚੰਗੇ ਬੰਦੇ ਆ, ਮੁੜੇ ਨਹੀਂ ਹਲੇ ਸੀ, ਇੱਧਰ ਆਪ ਨੂੰ ਲਾਇਆ, ਇੱਧਰ ਵੇ ਮੁੜਕੋ ਮੁੜਕੀ ਕੀਤਾ ਸਾਨੂੰ ਨਾਲ।
ਨਹੀਂ ਨਹੀਂ, ਚਾਹੀਦੇ ਵੀ ਆ। ਅਸੀਂ ਇਹ ਤਾਂ ਕਹਿ ਸਕਦੇ ਅਸੀਂ ਇਕੱਲੇ ਬਲੌਗ ਨਹੀਂ ਬਣਾਉਂਦੇ, ਅਸੀਂ ਕੰਮ ਵੀ ਕਰ ਲੈਨੇ ਆ।
ਕੰਮ ਵੀ ਕਰ ਲਈ ਤੇ ਕੰਮ ਚੰਗਾ ਕਰਾਉਂਦਾ ਜੇ ਗੰਗੂ।
ਨਹੀਂ ਨਹੀਂ, ਠੀਕ ਆ, ਠੀਕ ਆ, ਠੀਕ ਆ, ਠੀਕ ਆ। ਕੁੜੀ ਕਹਿੰਦੀ ਸੈਂਡਵਿਚ ਦਾ ਧਿਆਨ ਰੱਖਿਓ, ਇੱਧਰ ਲੱਗਾ ਆ।
ਸੈਂਡਵਿਚ ਲੱਗਾ ਆ।
ਵੇਖੀ ਕਿਤੇ ਹੋਰ ਹੀ ਨਾ ਕੋ ਬਣਾ ਦੀ।
ਨਹੀਂ ਨਹੀਂ, ਉਹ ਚੰਗੀ ਤਰ੍ਹਾਂ ਪਾਸਤਾ ਬਈ।
ਦੱਸੋ ਜੀ।
ਕਿੱਥੇ ਪਿਆ?
ਹੌਲੀ ਹੌਲੀ ਸਿੱਖ ਰਿਹਾ ਮੁੰਡਾ।
ਪਾ ਦਿਓ ਬਾ ਆਪੇ ਹੀ ਆਪਦੇ ਹਿਸਾਬ ਨਾਲ, ਮੈਂ ਤੁਹਾਡੇ ਲਾਗੇ ਕਰ ਦਿੰਦਾ। ਵਾਹ ਜੀ ਵਾਹ। ਹੋਰ।
ਹੁਣ ਦੱਸੋ ਭੈਣ ਜੀ, ਕੀ ਕਹਿੰਦੇ ਸੀਗੇ?
ਕੰਮ 'ਚ ਬਰਕਤ ਪਵੇ, ਵੱਧ ਵੱਧ ਕੰਮ ਚੱਲੇ ਤੇ ਵਿਆਹਾਂ ਦੇ ਸੀਜ਼ਨ 'ਚ ਜੁੱਤੀ ਲੈ ਦਾਂਗੇ, ਵਾਅਦਾ ਸਾਡਾ।
ਹਾਂ।
ਪਰ ਗੱਲ ਇਹ ਆ ਕਿ ਤੈਨੂੰ ਸਾਨੂੰ ਵਿਆਹ ਤੇ ਲਿਜਾਣਾ ਪਊ, ਜਿਹੜਾ ਵੀ ਵਿਆਹ ਪਹਿਲਾਂ ਆਊ।
ਠੀਕ ਆ। ਜੁੱਤੀ, ਕੋਟ ਪੈਂਟ ਸਾਰਾ ਫੇਰ ਤੁਹਾਡੇ ਵੱਲੋਂ?
ਨਹੀਂ ਨਹੀਂ, ਕੱਲੀ ਜੁੱਤੀ ਸਾਡੇ ਵੱਲੋਂ। ਤੂੰ ਤਾਂ ਵੱਧ ਗਿਆ।
ਨਹੀਂ ਨਹੀਂ।
ਮੈਂ ਭਰਾਵਾ, ਅਸੀਂ ਤੈਨੂੰ ਜੁੱਤੀ
ਜੁੱਤੀ ਕੱਲੀ ਤੁਸੀਂ ਲੈ ਕੇ ਦੇਣੀ ਆ, ਕੋਟ ਪੈਂਟ 'ਚ ਮੈਂ ਪੈਸੇ ਪਾ ਦੂੰਗਾ ਤੇ।
ਠੀਕ ਆ।
ਠੀਕ ਆ।
ਸਾਰੇ ਪੈਸੇ।
ਦੀ ਪਾਰਟੀ ਅੱਜ ਭੈਣ ਵੱਲੋਂ ਆ ਤਾਂ ਬਹੁਤ ਕੀ ਆ ਰਹੇ ਆ, ਆਈਟਮਾਂ ਆ ਰਹੀਆਂ। ਨੋ ਨੋ, ਨਵੀਂ ਭੈਣ ਅੱਜ ਇਹ 'ਚ ਵੀ ਤੇਰੇ ਵਾਲਾ ਬਾਬਾ ਆ ਗਿਆ। ਦੀ ਭੈਣਾ ਵੇਲਾ, ਅੱਜ ਇਹਨਾਂ ਨੇ ਵੀ ਉਹ ਸੇਮ ਕਰ ਦਿਆ ਜੋ ਉਸ ਦਿਨ ਆਪਨੇ ਕੀਆ ਥਾ।
ਲੈ ਬਾਬੇ, ਵੇਖੀ ਕੰਮ ਕਰਦਾ ਇਹਦਾ।
ਜਾਣ ਮਿਲ ਯਾਰ, ਵੀਰ ਨੂੰ ਮਿਲ, ਆਪਣੇ ਭਰਾ ਕਾਕੇ ਨੂੰ ਮਿਲ ਯਾਰ, ਆਪਣੇ ਕਾਕੇ ਨੂੰ ਮਿਲ ਯਾਰ। ਜੱਫੀ ਪਾ ਯਾਰ ਮੇਰੇ ਭਰਾ ਨੂੰ। ਆਏ ਹਾਏ ਹਾਏ, ਆ ਮੇਰਾ ਭਰਾ ਓਏ, ਤੇਰਾ ਵਾਲਾ ਜੇ ਬਈ ਚੰਗੀ ਤਰ੍ਹਾਂ। ਆਏ ਹਾਏ ਹਾਏ, ਕਾਕੇ ਕਿਵੇਂ ਲੱਗਾ ਬਾਈ ਨੂੰ ਮਿਲ ਕੇ? ਆਏ
ਮੈਂ ਕਿਵੇਂ ਹੱਥ ਮਿਲਾਉਣਾ ਪਤਾ? ਇੱਧਰ ਵੇਖੀ ਮੈਂ।
ਓ
ਓਏ ਕਾਕਾ ਮਾਰਤਾ ਉੱਚਾ।
ਵੇ ਲੱਗਾ ਜਾਣ ਓਏ ਵੀਰ, ਜਾਣ ਓਏ ਲਵੀ, ਵੀਰ ਨੂੰ ਤਾਂ ਯਾਰ ਮਿਲਾ ਯਾਰ ਬਾਈ ਨਾਲ। ਨਹੀਂ ਮਿਲਾ ਯਾਰ ਬਾਈ ਨੂੰ। ਓ ਲਵੀ, ਵੀਰ ਨੂੰ ਮਿਲਾ ਦੇ ਯਾਰ, ਵੀਰ ਨੂੰ। ਓ ਵੀਰ ਨੂੰ ਮਿਲਾ ਯਾਰ, ਵੀਰ ਨੂੰ ਮਿਲਾ। ਹਾਂ, ਬਾਈ ਨੂੰ ਮਿਲਾ ਯਾਰ, ਮਿਲ ਯਾਰ ਬਾਈ ਨੂੰ, ਉੱਡ ਕੇ ਮਿਲ ਯਾਰ। ਨਹੀਂ ਨਹੀਂ, ਮੇਰਾ ਭਰਾ ਯਾਰ ਇਹਦਾ ਜਾਨ ਮੇਰਾ। ਲੈ ਉਹ ਭੱਜ ਗਈ, ਲੈ ਉਹ ਜਾਂਦੇ ਹੀ। ਓਹ ਉਹ ਭੱਜ ਗਈ, ਤੇਰੇ ਤੋਂ ਵੀ ਨਿਕਲ ਗਿਆ ਬੰਦਾ ਇੱਕ ਬਈ।
ਜੋੜੇ ਹੱਥ ਮੈਂ ਪਹਿਲੀ ਵਾਰ ਚ ਆਪਣੇ ਦਾ
ਮਿਲਿਆ ਪਹਿਲਾਂ ਤੂੰ, ਉਹਨੂੰ ਪਤਾ, ਕਹਿੰਦਾ ਮੈਂ ਪਹਿਲਾਂ ਮਿਲਿਆ ਬਾਈ ਨੂੰ, ਕਹਿੰਦਾ ਇੱਕ ਵਾਰੀ।
ਦੂਜੀ ਵਾਰ ਨਹੀਂ ਦਾ ਖਾਂਦਾ।
ਲਾ ਲਾ, ਦੂਜੀ ਵਾਰੀ ਕੋਈ ਦਾ ਨਹੀਂ। ਓਹ
ਜਾਂ ਇੱਕ ਵਾਰ ਮੈਨੂੰ ਚੇਤਾ ਭੁੱਲ ਗਿਆ, ਤੀਜੀ।
ਬੜਾ ਔਖਾ ਗੁਰੂਆ। ਓਏ ਤੂੰ ਜਾਣਦਾ ਬਾਈ ਨੂੰ? ਬਾਈ ਨੂੰ ਮਿਲ ਯਾਰ, ਭੈਣ ਚ ਆਹੋ, ਬਾਈ ਨੂੰ ਮਿਲ ਯਾਰ, ਜੱਫੀ ਪਾ ਯਾਰ, ਲੈ ਜੱਫੀ ਦਾ ਪਾ। ਭੱਜਦਾ ਕਾਹਦਾ ਯਾਰ ਬਾਈ, ਕੀ ਕਰੰਟ ਮਾਰਦਾ ਤੈਨੂੰ ਯਾਰ? ਜੱਫੀ ਦਾ ਪਾ ਬਾਈ ਨੂੰ, ਲੈ ਹੱਦ ਹੋ ਗਈ ਦੱਸ। ਓਹੋ, ਕੋਨੇ ਜਾਨ ਨਿਕਾਲਦੀ, ਕਹਿੰਦਾ ਜਾਨ ਨਿਕਾਲਦੀ, ਲੈ ਹੱਦ ਹੋ ਗਈ। ਇੱਕ ਵਾਰੀ ਜੱਫੀ ਪਾ ਲਾ ਜਾ, ਇੱਕ ਵਾਰੀ ਜੱਫੀ ਪਾ। ਓਏ ਸ਼ੱਕੀ ਕੀਤੇ ਪਏ ਇਹਨੇ ਸਾਰੇ ਬੰਦੇ ਬਈ, ਸਾਰੇ ਹੀ ਸ਼ੱਕੀ ਕੀਤੇ ਇਹਨੇ ਮਿਲਣ। ਆਪਾਂ ਨਹੀਂ ਡਰਦੇ, ਦੂਰੋਂ ਉਂਗਲਾਂ ਨਾਲ ਹੀ ਹੱਥ ਮਿਲਾਈਦਾ।
ਹਾਂਜੀ ਗਾਇਸ, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।